ਜ਼ਮੀਨ ਐਕਵਾਇਰ ਨੂੰ ਲੈ ਕੇ ਲਗਾਤਾਰ ਪੰਜਾਬ ਦੀ ਸਿਆਸਤ ਭਖਦੀ ਜਾ ਰਹੀ ਹੈ ਤੇ ਉੱਥੇ ਕਿਸਾਨ ਜਥੇਬੰਦੀਆਂ ਲਗਾਤਾਰ ਸਰਕਾਰ ਦੇ ਖਿਲਾਫ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆ ਰਿਹਾ, ਕਿਸਾਨਾਂ ਦੇ ਹੱਕ ਦੇ ਵਿੱਚ ਕਾਂਗਰਸ ਪਾਰਟੀ ਮੁੜ ਤੋਂ ਉਤਰੀ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਲੁਧਿਆਣਾ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਸ਼ਰੇਆਮ ਧੱਕੇਸ਼ਾਹੀ ਹੋ ਰਹੀ ਹੈ, ਜ਼ਮੀਨਾਂ ਨੂੰ ਲੈ ਕੇ ਲਗਾਤਾਰ ਵਿਵਾਦ ਜਾਰੀ ਹੈ, ਕਬਜ਼ਾ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਹੁਣ ਕਿਸਾਨਾਂ ਦੇ ਹੱਕ ਦੇ ਵਿੱਚ ਕਾਂਗਰਸ ਪਾਰਟੀ ਮੁੜ ਤੋਂ ਉਤਰੀ ਹੈ ਤੇ ਉੱਥੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਰਾਜਾ ਵੜਿੰਗ ਦੇ ਵੱਲੋਂ ਲਗਾਤਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕਹਿਣਾ ਰਾਜਾ ਵੜਿੰਗ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਇੱਕ ਬਹੁਤ ਅਹਿਮ ਮੁੱਦਾ ਹੈਗਾ ਜਿਸ ਦੇ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਹਾਂ। ਮੁੱਦਾ ਇਹ ਕਿ ਜਿਹੜੀ ਗਲਾਡਾ ਹੈਗੀ ਹੈ, ਉਹ ਜ਼ਮੀਨ ਅਕਵਾਇਰ ਕਰ ਰਹੀ ਹੈ ਕਿਸਾਨ ਭਰਾਵਾਂ ਦੀ ਤੇ ਜਾਂ ਕੁਝ ਜਿਨ੍ਹਾਂ ਕੋਲੇ ਆਲਰੇਡੀ ਜ਼ਮੀਨ ਹੈਗੀ ਹੈ, ਕਿਸੇ ਨੇ ਬਿਲਡਰਸ ਜਾਂ ਹੋਰ ਕਿਸੇ ਕੋਲੇ ਲਈ ਵੀ ਹੈ ਉਹਨਾਂ ਤੋਂ। ਟੋਟਲ ਜਿਹੜੀ ਇਹ ਜ਼ਮੀਨ ਅਕਵਾਇਰ ਹੋ ਰਹੀ ਹੈ ਲੁਧਿਆਣਾ ਵਿੱਚ, ਇਹਦੀ ਜਿਹੜਾ ਇਹ ਬਣਾਇਆ ਇਹਨਾਂ ਨੇ ਅਕਵਾਇਰ ਕਰਨ ਦਾ ਸਿਸਟਮ, ਉਹ ਇਹ ਹੈ ਕਿ ਆ ਜਿਹੜਾ ਦਾਖਾ ਹਲਕਾ, ਗਿੱਲ ਹਲਕਾ, ਨਾਲ ਮੇਰਾ ਖਿਆਲ ਥੋੜਾ ਜਿਹਾ ਪਾਰਟ ਉਹ ਸਾਹਨੇਵਾਲ ਦਾ ਵੀ ਹੋ ਸਕਦਾ ਹੈ ਤੇ ਜਗਰਾਉਂ ਦੇ ਵੀ ਕੁਝ ਪਿੰਡ ਇਹਦੇ ਵਿੱਚ ਆ ਸਕਦੇ ਹੈ। ਇਹ 23,000 ਦੇ ਲਗਭਗ ਕਿੱਲੇ ਐਕਵਾਇਰ ਕਰ ਰਹੀ ਹੈ। ਸੋ ਜਦੋਂ 23,000 ਲੈਂਡ ਐਕਵਾਇਰ ਕਰ ਲੇਗੀ, ਯਾਨੀ ਕਿ ਜ਼ਮੀਨ ਐਕਵਾਇਰ ਕਰ ਲੇਗੀ, ਤਾਂ ਇਹ ਮੇਰਾ ਖਿਆਲ ਆਸੇ-ਪਾਸੇ ਤੁਹਾਨੂੰ ਕਿਤੇ ਜ਼ਮੀਨ ਹੀ ਨਹੀਂ ਦਿਖੇਗੀ। 23,000 ਕਿੱਲਾ ਕੋਈ ਥੋੜੀ ਲੈਂਡ ਨਹੀਂ ਹੁੰਦੀ। ਇਹਦੇ ਪਿੱਛੇ ਮਕਸਦ ਕੀ ਹੈ? ਮਕਸਦ ਇਹ ਹੈ ਕਿ ਜਿਹੜਾ ਪੰਜਾਬ ਦੇ ਸਿਰ ਬਹੁਤ ਸਾਰਾ ਕਰਜ਼ ਚੜਿਆ ਹੋਇਆ ਹੈ ਤੇ ਬਹੁਤ ਸਾਰੀਆਂ 2 ਸਾਲ ਰਹਿ ਗਏ, 4.25 ਲੱਖ ਕਰੋੜ ਰੁਪਏ ਦਾ ਕਰਜ਼ਾ ਚੜਿਆ ਹੈ, 2 ਸਾਲ ਰਹਿ ਗਏ ਨੇ। ਸਰਕਾਰ ਨੇ ਜਿਹੜੀਆਂ ਸਕੀਮਾਂ, ਜਿਹੜੇ ਵਾਅਦੇ ਕੀਤੇ ਸਨ, ਉਹ ਵੀ ਪੂਰੇ ਕਰਨੇ ਆ, ਕਿਉਂਕਿ ਉਹਨਾਂ ਕੋਲੇ ਪੈਸਾ ਨਹੀਂ ਹੈ। ਔਰ ਜਦੋਂ ਲੈਂਡ ਪੂਲਿੰਗ, ਇਹਨੂੰ ਲੈਂਡ ਪੂਲਿੰਗ ਕਹਿਣਗੇ, ਲੋਕਾਂ ਦੀ ਜ਼ਮੀਨ ਅਕਵਾਇਰ ਕਰ ਲੈਣਗੇ, ਉਹਨੂੰ ਕਹਿਣਗੇ ਵੀ ਅਸੀਂ ਤੈਨੂੰ ਇਹਦੇ ਵਿੱਚੋਂ ਪਲਾਟ ਦੇ ਦਿੰਦੇ, ਇੱਕ ਸ਼ੋਰੂਮ ਦੇ ਦਿਆਂਗੇ, ਅਗਰ ਕੋਈ ਕਮਰਸ਼ੀਅਲ ਸਾਈਟ ਦੇਣਗੇ ਤੇ ਉਹਦੀ ਕਿੱਲਾ ਅਕਵਾਇਰ ਕਰ ਲੈਣਗੇ, ਯਾਨੀ ਕਿ ਕਿੱਲੇ ਮਗਰ ਹੋ ਸਕਦਾ 500 ਗਜ ਦਾ ਪਲਾਟ ਦੇ ਦੇਣ ਜਾਂ 600 ਗਜ ਦਾ ਪਲਾਟ ਦੇ ਦੇਣ ਜਾਂ 1000 ਗਜ ਦਾ ਦੇ ਦੇਣ। ਸੋ ਇਸ ਤਰ੍ਹਾਂ ਦੀ ਇਹ ਸਕੀਮ ਲਾਗੂ ਕਰ ਰਹੇ, ਜਿਹਦੀ ਮੀਟਿੰਗ ਪ੍ਰਮੁੱਖ ਸਕੱਤਰ ਨਾਲ, ਯਾਨੀ ਕਿ ਚੀਫ ਸੈਕਟਰੀ ਨਾਲ ਹੋ ਚੁੱਕੀ ਹੈ ਇਹਨਾਂ ਦੀ। ਤੇ ਇਹਨਾਂ ਨੇ ਜ਼ੋਨ ਵਾਈਜ਼ ਬਣਾਏ ਨੇ, 10 ਜ਼ੋਨ ਨੇ ਲੁਧਿਆਣਾ ਦੇ, ਜਿਹਦੇ ਵਿੱਚ 23,070 ਏਕੜ ਜ਼ਮੀਨ ਅਕਵਾਇਰ ਕਰਨ ਦਾ ਟੀਚਾ ਹੈਗਾ, ਕਿਉਂਕਿ ਕੁਝ ਦਿੱਲੀ ਦੇ ਸਾਥੀ ਜਿਹੜੇ ਆਏ ਵੇ ਨੇ, ਉਹਨਾਂ ਨੇ ਕਿਹਾ ਕਿ ਇੰਨੀ ਜ਼ਮੀਨ ਤਾਂ ਅਕਵਾਇਰ ਕਰੋ ਹੀ ਕਰੋ, Ludhiana it's a gold mine, ਕਿ ਉਹਨਾਂ ਨੂੰ ਲੱਗਦਾ ਕਿ ਸਾਰੀ ਜਿਹੜੀ ਇਹ ਜ਼ਮੀਨ ਹੈ ਗੋਲਡ ਮਾਈਨ ਹੈ। ਕਿਵੇਂ?